ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ l'imperativo con lei। ਕਹਿਣ ਦਾ ਭਾਵ ਅਸੀਂ ਕਿਸੇ ਨੂੰ ਜਦੋਂ ਆਰਡਰ ਦੇਣਾ ਚਾਹੁੰਦੇ ਹਾਂ ਪਰ ਇਨਫਾਰਮਲ ਵੇ, ਕਹਿਣ ਦਾ ਭਾਵ ਸਤਿਕਾਰ ਨਾਲ ਕਿਸੇ ਤੋਂ ਕੋਈ ਕੰਮ ਕਰਾਉਣਾ ਚਾਹੁੰਦੇ ਹਾਂ, ਆਰਡਰ ਦੇਣਾ ਚਾਹੁੰਦੇ ਹਾਂ ਸਤਿਕਾਰ ਨਾਲ, ਤਾਂ ਤੁਸੀਂ ਕਿਸ ਤਰੀਕੇ ਨਾਲ ਦੇ ਸਕਦੇ ਹੋ। ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਇੱਕ ਕਮੈਂਟ ਕਰਨਾ ਤਾਂ ਬਿਲਕੁਲ ਨਾ ਭੁੱਲਣਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ, ਕਿਉਂਕਿ ਇੱਦਾਂ ਦੀਆਂ ਵੀਡੀਓਜ਼ ਮੈਂ ਲੈ ਕੇ ਆਉਂਦੀ ਰਹਿੰਦੀ ਹਾਂ ਤੇ ਤੁਸੀਂ ਮੇਰੇ ਨਾਲ ਆਪਣੀ ਬੋਲੀ ਇੰਪਰੂਵ ਕਰ ਸਕਦੇ ਹੋ। ਆਜੋ ਜੀ, ਕਰਦੇ ਹਾਂ ਅੱਜ ਦੀ video start. Leggete con me. Parli con calma। ਸ਼ਾਂਤੀ ਨਾਲ ਬੋਲੋ। ਇੱਕ ਆਪਾਂ ਕਹਿੰਦੇ ਹੁੰਦੇ ਹਾਂ ਸ਼ਾਂਤੀ ਨਾਲ ਬੋਲ, ਉਹ ਹੋ ਜਾਂਦਾ ਡਾਇਰੈਕਟ ਵੇ, ਇਨਫੋਰਮਾਲੇ, ਜਾਣੀ ਕਿ ਤੂੰ ਕਹਿ ਕੇ ਜਦੋਂ ਗੱਲ ਕਰਦੇ ਹਾਂ ਉਦੋਂ ਅਸੀਂ ਕਹਿ ਸਕਦੇ ਹਾਂ parla con calma, ਜਿਹੜਾ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ l'imperativo ਦੇ ਵਿੱਚ। ਤੁਸੀਂ ਪਹਿਲਾਂ ਉਹ ਵੀਡੀਓ ਵੀ ਚੈੱਕ ਕਰ ਸਕਦੇ ਹੋ ਤੇ ਆਹ ਵੀ ਵੀਡੀਓ ਦੇਖ ਸਕਦੇ ਹੋ ਉਸ ਤੋਂ ਬਾਅਦ। ਜੇ ਤੁਸੀਂ ਸੈਕਿੰਡ ਪਰਸਨ ਨੂੰ ਸਤਿਕਾਰ ਨਾਲ ਆਰਡਰ ਦੇਣਾ ਚਾਹੁੰਦੇ ਹੋ, ਕਹਿਣ ਦਾ ਭਾਵ ਫਾਰਮਲ ਵੇ ਦੇ ਵਿੱਚ ਗੱਲ ਕਰਨਾ ਚਾਹੁੰਦੇ ਹੋ, ਫੋਰਮਾਲੇ ਵੇ ਦੇ ਵਿੱਚ, ਉਦੋਂ ਤੁਸੀਂ ਪਾਰਲਾ ਨਾ ਕਹਿ ਕੇ ਪਾਰਲੀ ਕਹੋਗੇ। Parli con calma, ਸ਼ਾਂਤੀ ਨਾਲ ਬੋਲੋ। Scriva la lettera oggi। ਅੱਜ ਚਿੱਠੀ ਲਿਖੋ। ਜੇ ਤੁਸੀਂ ਇਹਨੂੰ ਤੂੰ ਦੇ ਨਾਲ ਵਰਤਣਾ ਚਾਹੁੰਦੇ ਹੋ ਫਿਰ ਤੁਸੀਂ ਕਹੋਗੇ scrivi la lettera oggi, ਅੱਜ ਚਿੱਠੀ ਲਿਖ। ਪਰ ਜਦੋਂ ਤੁਸੀਂ ਸਤਿਕਾਰ ਨਾਲ, ਰਿਸਪੈਕਟ ਨਾਲ ਜਾਂ ਪੋਲਾਈਟ ਵੇ ਨਾਲ ਕਿਸੇ ਨੂੰ ਆਰਡਰ ਦੇਣਾ ਚਾਹੁੰਦੇ ਹੋ ਫਿਰ ਤੁਸੀਂ ਕਹਿ ਸਕਦੇ ਹੋ scriva la lettera oggi। Pulisca la cucina il prima possibile। ਜਿੰਨੀ ਜਲਦੀ ਹੋ ਸਕੇ ਰਸੋਈ ਨੂੰ ਸਾਫ਼ ਕਰੋ। ਜੇ ਤੁਸੀਂ ਕਹਿਣਾ ਚਾਹੁੰਦੇ ਹੋ ਸਾਫ਼ ਕਰ, ਫਿਰ ਤੁਸੀਂ ਕਹਿ ਸਕਦੇ ਹੋ pulisci, ਜਿਹੜਾ ਕਿ ਅਸੀਂ ਤੂੰ ਦੇ ਨਾਲ ਜਦੋਂ imperativo ਬਣਾਉਂਦੇ ਹਾਂ ਉਦੋਂ ਅਸੀਂ pulisci use ਕਰਦੇ ਹਾਂ। L'imperativo lei, ਇਹਦਾ ਕੀ ਭਾਵ ਹੈ? L'imperativo ਕੀ ਹੁੰਦਾ? ਜਦੋਂ ਅਸੀਂ ਕਿਸੇ ਨੂੰ ਕੋਈ ਆਰਡਰ ਸੁਝਾਅ ਦਿੰਦੇ ਹਾਂ, ਪਰ lei ਕੀ ਆ? ਜਦੋਂ ਅਸੀਂ lei ਵਾਲੀ ਫੋਰਮ ਵਰਤਦੇ ਹਾਂ imperativo ਦੀ ਤਾਂ ਉਹ ਵੇ ਹੋ ਜਾਂਦਾ formale, ਕਹਿਣ ਦਾ ਭਾਵ ਜਿਨ੍ਹਾਂ ਨੂੰ ਅਸੀਂ ਚੰਗੇ ਤਰੀਕੇ ਨਾਲ ਨਹੀਂ ਜਾਣਦੇ, ਜੇ ਅਸੀਂ ਉਹਨਾਂ ਨੂੰ ਆਰਡਰ ਦੇਣਾ ਚਾਹੁੰਦੇ ਹਾਂ, ਕੋਈ ਸੁਝਾਅ ਦੇਣਾ ਚਾਹੁੰਦੇ ਹਾਂ, ਫਿਰ ਅਸੀਂ l'imperativo lei ਵਾਲੀ ਫੋਰਮ ਯੂਜ਼ ਕਰਾਂਗੇ verbo ਦੀ।
ਯੂਜ਼ ਕਿਹਦੇ ਵਾਸਤੇ ਕੀਤਾ ਜਾਂਦਾ ਹੈ? Per dare ordini o suggerimenti। Ordini ਹੁੰਦਾ ਆਰਡਰ, suggerimenti ਹੁੰਦਾ ਸੁਝਾਅ ਦੇਣ ਦੇ ਲਈ ਅਸੀਂ ਇਸ ਨੂੰ ਵਰਤ ਸਕਦੇ ਹਾਂ। ਨੈਕਸਟ ਸਵਾਲ ਆ ਜਾਂਦਾ, ਅਸੀਂ ਇਹਨਾਂ ਨੂੰ ਬਣਾ ਕਿਵੇਂ ਸਕਦੇ ਹਾਂ? Come possiamo formare l'imperativo con verbi regolari? Regular verbs ਦੇ ਨਾਲ ਅਸੀਂ ਇਸ ਨੂੰ ਕਿਵੇਂ ਬਣਾ ਸਕਦੇ ਹਾਂ? ਅੱਜ ਦੀ ਵੀਡੀਓ ਵਿੱਚ ਅਸੀਂ ਇਹੀ ਦੇਖਾਂਗੇ। ਇਰਰੇਗੋਲਾਰੀ ਦੀ ਨੈਕਸਟ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੀ ਹੈ ਕਿ ਇਟਾਲੀਅਨ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਵੈਰਬੀਆਂ ਹੁੰਦੀਆਂ ਨੇ, ਆਰੇ, ਐਰੇ ਅਤੇ ਈਰੇ ਵਾਲੀਆਂ। ਜਦੋਂ ਅਸੀਂ ਫਸਟ ਕੈਟਾਗਰੀ, ਜਿਹੜੀ ਕਿ ਹੈਗੀ ਆ ਆਰੇ ਵਾਲੀਆਂ ਵੈਰਬੀਆਂ ਦਾ ਇੰਪੇਰਾਤੀਵੋ ਬਣਾਉਣਾ ਚਾਹੁੰਦੇ ਹਾਂ lei ਦੇ ਨਾਲ, ਜਾਣੀ ਕਿ ਰਿਸਪੈਕਟ ਦੇ ਕੇ ਜਦੋਂ ਆਰਡਰ ਦੇਣਾ ਚਾਹੁੰਦੇ ਹਾਂ, ਉਦੋਂ ਅਸੀਂ ਕੀ ਕਰਨਾ ਹੈ? Prendi la radice del verbo e aggiungi la desinenza i। ਕਹਿਣ ਦਾ ਭਾਵ ਤੁਸੀਂ verbo ਦੀ ਪਹਿਲਾਂ ਜੜ੍ਹ ਲੱਭੋਗੇ ਅਤੇ ਜੜ੍ਹ ਲੱਭ ਕੇ ਫਿਰ ਉਹਦੇ ਵਿੱਚ ਐਡ ਕਰੋਗੇ lettera ਈ ਲਾਸਟ ਦੇ ਵਿੱਚ। Radice ਭਾਵ ਜੜ੍ਹ ਕੱਢਣ ਦੇ ਲਈ ਅਸੀਂ ਕੀ ਕਰਦੇ ਹੁੰਦੇ ਹਾਂ? ਅਸੀਂ verbo ਦਾ ਲਾਸਟ ਵਾਲਾ ਪਾਰਟ, ਜਿਹੜਾ ਕਿ ਹੁੰਦਾ ਆਰੇ, ਐਰੇ, ਈਰੇ ਵਾਲਾ, ਉਹ ਕੱਟ ਕਰ ਦਿੰਦੇ ਹਾਂ। ਜਿੰਨਾ ਹਿੱਸਾ ਬਚ ਜਾਂਦਾ ਹੈ, ਉਸ ਨੂੰ ਕਿਹਾ ਜਾਂਦਾ ਹੈ radice। ਜਦੋਂ radice ਨਿਕਲਿਆ ਹੈ, ਜਿੱਦਾਂ ਕਿ guardare ਦਾ ਨਿਕਲਿਆ guard, ਤਾਂ ਇਹਦੇ ਪਿੱਛੇ ਅਸੀਂ ਐਡ ਕਰਾਂਗੇ ਈ, ਯਾਨੀ ਕਿ guardi। ਉਸੇ ਤਰ੍ਹਾਂ mangiare ਦੇ ਪਿੱਛੇ ਅਸੀਂ mangi, ਪਰ ਇਸ ਵਿੱਚ ਡਬਲ ਈ ਆਏਗੀ ਕਿਉਂਕਿ mangiare ਦੇ ਵਿੱਚ ਆਰੇ ਕੱਟ ਕੇ mangi ਪੂਰਾ ਰਹਿੰਦਾ ਅਤੇ ਇੱਕ ਐਕਸਟਰਾ ਈ ਅਸੀਂ ਐਡ ਕਰਾਂਗੇ lei ਦੇ ਵਾਸਤੇ। Per esempio, guardi questo film, ਤੁਸੀਂ ਇਸ ਫਿਲਮ ਨੂੰ ਦੇਖੋ, è davvero bello, ਇਹ ਬਹੁਤ ਵਧੀਆ ਹੈ। Guardi dove mette i piedi, ਦੇਖੋ ਤੁਸੀਂ ਆਪਣੇ ਪੈਰ ਕਿੱਥੇ ਰੱਖਦੇ ਹੋ। ਇਹ ਸੀਗੀ forma lei imperativa। ਕਹਿਣ ਦਾ ਭਾਵ ਰਿਸਪੈਕਟ ਨਾਲ ਆਰਡਰ ਦੇ ਰਹੇ ਹੋ ਤੁਸੀਂ, ਦੇਖੋ ਕਹਿ ਰਹੇ ਹੋ। ਨਹੀਂ, ਤੁਸੀਂ ਦੇਖ ਵੀ ਕਹਿ ਸਕਦੇ ਹੋ। ਦੇਖ ਕਦੋਂ ਕਹਿੰਦੇ ਹਾਂ? ਤੂੰ ਦੇ ਨਾਲ, ਉਦੋਂ ਅਸੀਂ ਬੋਲਦੇ ਹੁੰਦੇ ਹਾਂ guarda। ਜੇ ਤੁਸੀਂ ਨਾ ਦੇ ਵਿੱਚ ਕੋਈ ਆਰਡਰ ਦੇਣਾ ਚਾਹੁੰਦੇ ਹੋ, per negare aggiungi non prima del verbo, non più guardi, ਨਾ ਦੇਖੋ, non guardi। ਫਿਰ ਤੁਸੀਂ ਇਸ ਤਰੀਕੇ ਨਾਲ ਕਹੋਗੇ, ਤੂੰ ਦੇ ਨਾਲ ਅਸੀਂ ਕਹਿੰਦੇ ਹੁੰਦੇ ਸੀ non più verbo infinito ਲਗਾਉਂਦੇ ਸੀ, ਅਸੀਂ ਕਹਿੰਦੇ ਸੀ ਨਾ ਦੇਖ। ਜੇ ਕਹਿਣਾ ਚਾਹੁੰਦੇ ਹਾਂ, ਫਿਰ ਅਸੀਂ ਕਹਾਂਗੇ non guardare, ਪਰ lei ਦੇ ਨਾਲ ਅਸੀਂ ਕਹਾਂਗੇ non guardi, ਨਾ ਦੇਖੋ।
Per esempio, non guardi il cellulare durante la lezione. ਪਾਠ ਦੇ ਦੌਰਾਨ ਜਾਂ ਲੈਸਨ ਦੇ ਦੌਰਾਨ ਆਪਣਾ ਫੋਨ ਵੱਲ ਨਾ ਦੇਖੋ। Non guardi nella direzione sbagliata. ਗਲਤ ਦਿਸ਼ਾ ਵੱਲ ਨਾ ਦੇਖੋ। ਇਹਨਾਂ ਸੈਂਟੈਂਸਿਸ ਦੇ ਵਿੱਚ ਤੁਸੀਂ ਆਰਡਰ ਵੀ ਦਿੱਤਾ ਹੈ, ਪਰ ਦਿੱਤਾ ਕਿਹਦੇ ਨਾਲ ਹੈ? ਰਿਸਪੈਕਟਫੁਲ ਵੇ ਦੇ ਵਿੱਚ ਤੁਸੀਂ ਆਰਡਰ ਦੇ ਰਹੇ ਹੋ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਜੇ ਪਸੰਦ ਆ ਰਹੀ ਹੈ, ਲਾਈਕ ਕਰਨਾ ਨਾ ਭੁੱਲਣਾ। ਸੈਕਿੰਡ ਟਾਈਪ ਦੀਆਂ ਵੈਰਵੀਆਂ, ਜਿਵੇਂ ਕਿ ere ਵਾਲੀਆਂ, leggere, ਉਹਨਾਂ ਦਾ ਅਸੀਂ imperativo con lei ਕਿੱਦਾਂ ਬਣਾ ਸਕਦੇ ਹਾਂ? ਉਸੇ ਤਰੀਕੇ ਨਾਲ ਅਸੀਂ ਲੈਣਾ ਹੈ prendi la radice del verbo e aggiungi la desinenza a। ਪਹਿਲੇ 'ਚ ਅਸੀਂ ਈ ਐਡ ਕਰਿਆ ਸੀ, ਹੁਣ ਇਹਨਾਂ ਵੈਰਵੀਆਂ ਦੇ ਪਿੱਛੇ ਅਸੀਂ ਐਡ ਕਰਾਂਗੇ a। Radice del verbo leggere, ere ਆਪਾਂ ਨੇ ਕੱਟ ਦੇਣਾ, ਬਚ ਜਾਣਾ ਜੀ legg। ਠੀਕ ਹੈ ਜੀ। ਫਿਰ ਆਪਾਂ ਐਂਡ ਤੇ ਐਡ ਕਰਾਂਗੇ desinenza a, ਕੀ ਬਣੇਗਾ? Legga, ਯਾਨੀ ਕਿ ਪੜ੍ਹੋ। ਜੇ ਕਹਿਣਾ ਚਾਹੁੰਦੇ ਹੋ ਪੜ੍ਹ, ਫਿਰ ਤੁਸੀਂ ਕਹੋਗੇ leggi। Per esempio, legga questo libro, è molto interessante। ਇਸ ਕਿਤਾਬ ਨੂੰ ਪੜ੍ਹੋ, ਇਹ ਬਹੁਤ ਇੰਟਰਸਟਿੰਗ ਹੈ ਜਾਂ ਦਿਲਚਸਪ ਹੈ। Legga attentamente le istruzioni। ਹਦਾਇਤਾਂ ਨੂੰ ਧਿਆਨ ਨਾਲ ਪੜ੍ਹੋ। ਜੇ ਤੁਸੀਂ ਕਹਿਣਾ ਚਾਹੁੰਦੇ ਹੋ ਪੜ੍ਹ, ਫਿਰ ਤੁਸੀਂ ਕਹੋਗੇ leggi attentamente, ਉਹ ਹੁੰਦਾ ਤੂੰ ਦੇ ਨਾਲ imperativo। ਪਿਛਲੀ ਵੀਡੀਓ ਚੈੱਕ ਕਰ ਸਕਦੇ ਹੋ ਉਸ ਵਾਸਤੇ। ਜਦੋਂ ਤੁਸੀਂ ਨਾ ਦੇ ਵਿੱਚ ਕੋਈ ਆਰਡਰ ਦੇਣਾ ਚਾਹੁੰਦੇ ਹੋ ਤਾਂ ਤੁਸੀਂ verbo ere ਵਿੱਚ ਕਿੱਦਾਂ ਬਣਾ ਸਕਦੇ ਹੋ? ਉਸੇ ਤਰੀਕੇ ਨਾਲ ਨੌਨ ਐਡ ਕਰ ਦੇਣਾ ਜਸਟ verbo ਦੇ ਅੱਗੇ। Non legga, ਨਾ ਪੜ੍ਹੋ। ਤੂੰ ਦੇ ਨਾਲ ਅਸੀਂ ਕਰਦੇ ਹੁੰਦੇ ਸੀ non più infinito, non leggere। Non leggere ਦਾ ਮੀਨਿੰਗ ਹੋਏਗਾ ਨਾ ਪੜ੍ਹ। Per esempio, non legga il messaggio ad alta voce। Message ਨੂੰ ਉੱਚੀ ਆਵਾਜ਼ ਵਿੱਚ ਨਾ ਪੜ੍ਹੋ। Non legga mentre guida। Driving ਕਰਦੇ ਸਮੇਂ ਨਾ ਪੜ੍ਹੋ। ਜੇ ਤੁਸੀਂ ਕਹਿਣਾ ਚਾਹੁੰਦੇ ਹੋ ਨਾ ਪੜ੍ਹ, ਫਿਰ ਤੁਸੀਂ ਕਹੋਗੇ non leggi mentre guida। Third type ਦੀਆਂ verbi ਹੁੰਦੀਆਂ ਨੇ ਇਟਾਲੀਅਨ ਵਿੱਚ ire ਵਾਲੀਆਂ। Per esempio, dormire, ਸੌਣਾ। ਇਸ ਦਾ ਅਸੀਂ imperativo ਕਿੱਦਾਂ ਬਣਾ ਸਕਦੇ ਹਾਂ lei ਦੇ ਨਾਲ? ਉਸੇ ਤਰੀਕੇ ਨਾਲ prendi la radice del verbo e aggiungi la desinenza a।
ਐਰੇ ਤੇ ਈਰੇ ਵਾਲੀਆਂ ਵੈਰਬੀਆਂ ਦੇ ਵਿੱਚ ਅਸੀਂ ਸੇਮ desinenza add ਕਰਨਾ ਹੈ ਆ। ਪਹਿਲੀ ਵੈਰਬ ਵਿੱਚ ਅਸੀਂ ਐਡ ਕਰਾਂਗੇ ਈ। ਹੁਣ verbo dormire ਦਾ radice ਕੀ ਹੋਏਗਾ? ਅਸੀਂ ਈਰੇ ਕੱਟ ਦਾਂਗੇ, ਜਿਹੜੇ ਅੱਖਰ ਬਚ ਗਏ ਉਹ ਹੋ ਜਾਂਦਾ ਸਾਡਾ radice, ਭਾਵ ਜੜ। Dorm, ਅਸੀਂ ਐਡ ਕਰਾਂਗੇ ਇਹਦੇ ਪਿੱਛੇ desinenza ਆ, ਬਣ ਜਾਏਗਾ dorma, ਸੌਂ ਜਾਓ। ਜੇ ਤੁਸੀਂ ਕਹਿਣਾ ਚਾਹੁੰਦੇ ਹੋ ਸੌਂ ਜਾ, ਫਿਰ ਤੁਸੀਂ ਕਹੋਗੇ dormi, ਜਿਹੜਾ ਕਿ ਹੈਗਾ imperativo ਤੂੰ ਦੇ ਨਾਲ। ਇਹ ਹੈਗਾ imperativo lei ਦੇ ਨਾਲ, ਭਾਵ ਰਿਸਪੈਕਟ ਦੇ ਨਾਲ ਜਦੋਂ ਤੁਸੀਂ ਕਿਸੇ ਨੂੰ ਆਰਡਰ ਦੇਣਾ ਚਾਹੁੰਦੇ ਹੋ। Per esempio, dorma tranquillo, non si preoccupi। ਸ਼ਾਂਤੀ ਨਾਲ ਸੌਵੋ, ਚਿੰਤਾ ਨਾ ਕਰੋ। Dorma un po' di più, ne ha bisogno। ਥੋੜ੍ਹਾ ਹੋਰ ਸੋਵੋ, ਤੁਹਾਨੂੰ ਇਸ ਦੀ ਲੋੜ ਹੈ। Per negare aggiungi non prima del verbo, non dorma, ਸੌਂ ਨਾ ਜਾਣਾ ਜਾਂ ਸੌਂ ਨਾ ਜਾਓ। ਜੇ ਤੁਸੀਂ ਕਹਿਣਾ ਚਾਹੁੰਦੇ ਹੋ ਨਾ ਸੌਂ, ਫਿਰ ਤੁਸੀਂ ਕਹੋਗੇ non dormire, ਜਿਹੜਾ ਕਿ ਹੁੰਦਾ imperativo con tu। ਇਹ ਹੈਗਾ imperativo con lei, ਫਿਰ ਤੁਸੀਂ non più dorma ਕਹੋਗੇ। I hope ਤੁਹਾਨੂੰ ਡਿਫਰੈਂਸ ਸਮਝ ਆ ਰਿਹਾ ਹੋਵੇਗਾ। ਜੇ ਵੀਡੀਓ ਪਸੰਦ ਆ ਰਹੀ ਆ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। Per esempio, non dorma durante la riunione। Meeting ਦੌਰਾਨ ਨਾ ਸੋਵੋ। Non dorma in questo momento, è importante। ਇਸ ਵੇਲੇ ਨਾ ਸੋਵੋ, ਇਹ ਜ਼ਰੂਰੀ ਹੈ। ਹੁਣ ਵਾਰੀ ਤੁਹਾਡੀ ਹੈ, Tocca a te। Music ਨੂੰ ਧਿਆਨ ਨਾਲ ਸੁਣੋ, ਪ੍ਰੀਖਿਆ ਲਈ ਅਧਿਐਨ ਕਰੋ ਜਾਂ ਸਟੱਡੀ ਕਰੋ, ਸਵਾਲਾਂ ਦੇ ਜਵਾਬ ਸ਼ਾਂਤੀ ਨਾਲ ਦਿਓ, ਜਾਣ ਤੋਂ ਪਹਿਲਾਂ ਆਪਣਾ ਹੋਮਵਰਕ ਪੂਰਾ ਕਰੋ। Thank you so much for watching. I hope ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਆ, like, share and subscribe my channel to watch more videos like this. ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ। Ciao a tutti, alla prossima.